ਅੱਜ ਅਗਰਵਾਲ ਭਾਈਚਾਰੇ ਦੇ ਲੋਕਾਂ ਨੇ ਮਹਾਰਾਜਾ ਅਗਰਸੈਨ ਦੀ ਜਯੰਤੀ ਬੜੀ ਧੂਮਧਾਮ ਦੇ ਨਾਲ ਮਨਾਈ ਹੈ ਤੇ ਬਰਨਾਲਾ ਦੇ ਵਿੱਚ ਅਗਰਸੈਨ ਚੌਂਕ ਦੇ ਵਿੱਚ ਬਣੀ ਮਹਾਰਾਜਾ ਅਗਰਸੈਨ ਦੀ ਮੂਰਤੀ ਦੇ ਉੱਪਰ ਸਮਾਜ ਵੱਲੋਂ ਫੁੱਲ ਮਾਲਾਵਾਂ ਭੇਟ ਕੀਤੀਆਂ ਗਈਆਂ ਤੇ ਝੰਡੇ ਦੀ ਰਸਮ ਵੀ ਅਦਾ ਕੀਤੀ ਗਈ। ਇਸ ਮੌਕੇ ਅਗਰਵਾਲ ਸਭਾ ਦੇ ਆਗੂਆਂ ਨੇ ਸ਼ਾਮ ਨੂੰ ਹੋਣ ਵਾਲੇ ਸਮਾਗਮ ਦੇ ਵਿੱਚ ਸ਼ਹਿਰ ਵਾਸੀਆਂ ਨੂੰ ਵੱਧ ਚੜ੍ਹ ਕੇ ਹਿੱਸਾ ਲੈਣ ਦੀ ਅਪੀਲ ਵੀ ਕੀਤੀ। ਉਹਨਾਂ ਦੱਸਿਆ ਹੈ ਕਿ ਅਗਰਸੈਨ ਸਭਾ ਵੱਲੋਂ ਹਰ ਸਾਲ ਇਹ ਸਮਾਗਮ ਕਰਵਾਇਆ ਜਾਂਦਾ ਹੈ ਤੇ ਸ਼ਾਂਤੀ ਹਾਲ ਰਾਮਬਾਗ ਦੇ ਵਿੱਚ ਅਗਰਵਾਲ ਸਭਾ ਵੱਲੋਂ ਇੱਕ ਸਮਾਗਮ ਰੱਖਿਆ ਗਿਆ ਹੈ, ਜਿਸ ਵਿੱਚ ਮਹਾਰਾਜਾ ਅਗਰਸੈਨ ਦੇ ਜੀਵਨ ਬਾਰੇ ਪ੍ਰਚਾਰ ਪ੍ਰਸਾਰ ਵੀ ਕੀਤਾ ਜਾਏਗਾ।
ਅਗਰਵਾਲ ਸਮਾਜ ਦੀ ਜਿਹੜੀ ਦੇਣ ਆ, ਬਹੁਤ ਵੱਡੀ ਦੇਣ ਆ। ਜਿਹਦੇ ਜਿਹਦੇ ਕਿਤੇ ਵੀ ਆਫਤ ਆਈ ਆ, ਇੰਡੀਆ ਦੇ ਵਿੱਚ ਆਈ ਆ ਜਾਂ ਕਿਤੇ ਹੋਰ ਦੇਸ਼ ਦੇ ਵਿੱਚ, ਅਗਰਵਾਲ ਸਮਾਜ ਜਿਹੜਾ ਮੋਹਰੀ ਹੋ ਕੇ ਇਹਨੇ ਕੰਮ ਕੀਤਾ ਗਾ। ਅੱਜ ਵੀ ਅਸੀਂ ਮਹਾਰਾਜਾ ਅਗਰਸੈਨ ਜਿਹੜੀ ਜਯੰਤੀ ਆ ਮਨਾਈ ਜਾ ਰਹੀ ਆ, ਮਨਾ ਰਹੇ ਆ, ਮਨਾਈ ਗਈ ਹੈ। ਅਗਰਸੈਨ ਚੌਂਕ ਦੇ ਵਿੱਚ ਅਸੀਂ ਮਹਾਰਾਜਾ ਅਗਰਸੈਨ ਨੂੰ ਫੁੱਲ ਮਾਲਾਵਾਂ ਭੇਟ ਕੀਤੀਆਂ ਨੇ ਤੇ ਆਰਤੀ ਦੀ ਰਸਮ ਹੋਈ ਆ, ਝੰਡੇ ਦੀ ਜਿਹੜੀ ਰਸਮ ਹੋਈ ਆ ਤੇ ਜਿਹੜੇ 1000 ਪੌਦੇ ਸਾਡੇ ਵਿਤਰਨ ਕੀਤੇ ਜਾ ਰਹੇ ਆ, ਤਾਂ ਕਿ ਜਿਹੜਾ ਸੰਦੇਸ਼ ਆ ਲੋਕਾਂ ਨੂੰ ਇਹ ਇਸ ਤਰ੍ਹਾਂ ਦਾ ਸੰਦੇਸ਼ ਜਾਵੇ ਵੀ ਸ਼ੁੱਧਤਾ ਦਾ ਸੰਦੇਸ਼ ਜਾਵੇ। ਇਹ ਸਾਡੇ ਸੰਦੇਸ਼, ਸਾਡੇ ਮਹਾਰਾਜ ਜੀ ਦੇ ਵੀ ਸੰਦੇਸ਼ ਸੀਗਾ, ਅਸੀਂ ਵੀ ਇਹ ਸੰਦੇਸ਼ ਫੈਲਾ ਰਹੇ ਹਾਂ। ਤੇ ਪੂਰੇ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੀ ਮਹਾਰਾਜਾ ਅਗਰਸੈਨ ਦੀ ਜਯੰਤੀ ਅੱਜ ਮਨਾਈ ਜਾ ਰਹੀ ਆ। ਜਿਵੇਂ ਕੱਲ੍ਹ ਮੁਕਤਸਰ ਦੇ ਵਿੱਚ ਸੀ, ਅੱਜ ਇੱਥੇ ਆ ਤੇ ਅਗਰੋਹਾ 2-3 ਤਰੀਕ ਤੋਂ ਅਗਰੋਹਾ ਧਾਮ ਦੇ ਵਿੱਚ ਪੂਰਾ 15 ਦਿਨ ਲਗਾਤਾਰ ਮਹਾਰਾਜਾ ਅਗਰਸੈਨ ਦੀਆਂ ਜਯੰਤੀਆਂ ਜਿਹੜੇ ਅਲੱਗ-ਅਲੱਗ ਸਟੇਟਾਂ ਦੇ ਵਿੱਚ ਅਲੱਗ-ਅਲੱਗ ਥਾਵਾਂ 'ਤੇ ਲੋਕ ਬੜੇ ਪੱਧਰ ਦੇ ਉੱਤੇ ਮਨਾ ਰਹੇ ਆ। ਆਹ ਜੀਂਦ, ਅੱਜ ਤੋਂ ਪਹਿਲਾਂ ਮੈਂ ਜੀਂਦ ਜਾ ਕੇ ਆਇਆ, ਜੀਂਦ ਬੜੇ ਪੱਧਰ ਦੇ ਉੱਤੇ ਇਹ ਜਯੰਤੀ ਮਨਾਈ ਗਈ ਸੀ।
ਇੱਥੇ ਅਸੀਂ ਜਿਹੜਾ ਪਹਿਲਾਂ ਚੌਂਕ ਬਣਿਆ ਸੀਗਾ, ਸਾਡੇ ਬਜ਼ੁਰਗਾਂ ਨੇ ਬਣਾਇਆ ਸੀਗਾ, ਔਰ ਉਸ ਚੌਂਕ ਦੇ ਵਿੱਚ ਅਸੀਂ ਝੰਡਾ ਰਸਮ ਕਰਦੇ ਹਾਂ। ਔਰ ਉਸ ਤੋਂ ਬਾਅਦ ਸ਼ਾਮ ਨੂੰ 7 ਵਜੇ ਜਿਹੜਾ ਹੈਗਾ ਸ਼ਾਂਤੀ ਹਾਲ ਦੇ ਵਿੱਚ ਮਹਾਰਾਜਾ ਅਗਰਸੈਨ ਜੀ ਦਾ ਜਨਮ ਦਿਹਾੜਾ ਮਨਾਇਆ ਜਾਊਗਾ। ਔਰ ਇਸ ਦੇ ਨਾਲ ਨਾਲ ਐਵਰਗਰੀਨ ਦੇ ਵਿੱਚ ਅਗਰਸੈਨ ਭਵਨ ਜਿਹੜਾ ਬਣਾਇਆ ਸੀਗਾ ਸੇਠ ਲਖਪਤ ਰਾਏ ਜੀ ਨੇ, ਜਿਹੜੀ ਉਹ ਜਗ੍ਹਾ ਵੀ ਦਿੱਤੀ ਸੀ, ਭੂਮੀ ਪੂਜਨ ਕਰਾਇਆ ਸੀ, ਔਰ ਬਹੁਤ ਵਧੀਆ ਜਿਹੜਾ ਅੱਗੇ ਆਉਣ ਵਾਸਤੇ ਵੀ ਹੋਰ ਭਵਨ ਦੇ ਵਿੱਚ ਸਥਾਪਨਾ ਜਿਹੜੀ ਮਹਾਰਾਜਾ ਅਗਰਸੈਨ ਜੀ ਦੇ ਕਰਾਈ ਜਾਵੇਗੀ। ਔਰ ਆਸਥਾ ਧਾਮ ਦੇ ਵਿੱਚ ਵੀ ਅਸੀਂ ਸੋਨੀ ਜੀ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਪਹਿਲੀ ਜਿਹੜੀ ਹੈਗੀ ਹੈ ਮਹਾਰਾਜਾ ਅਗਰਸੈਨ ਜੀ ਦੀ ਜਿਹੜੀ ਮੂਰਤੀ ਸਥਾਪਨਾ ਉੱਥੇ ਆਸਥਾ ਧਾਮ ਦੇ ਵਿੱਚ ਕਰਾਈ, ਔਰ ਸਮੂਹ ਅਗਰਵਾਲ ਸਭਾ ਵੱਲੋਂ ਅਸੀਂ ਸਾਰਿਆਂ ਦਾ ਧੰਨਵਾਦ ਵੀ ਕਰਦੇ ਹਾਂ।
ਹੁੰਦੇ ਸੀਗੇ। ਸਾਡਾ ਜਿਹੜਾ ਬਰਨਾਲੇ ਦਾ ਅਗਰਵਾਲ ਸਮਾਜ ਹੈ, ਬਹੁਤ ਅਗਾਂਹਵਧੂ ਹੈ। ਮੈਂ ਸਾਰਿਆਂ ਨੂੰ ਆਪਣੇ ਵੱਲੋਂ ਵਧਾਈ ਦਿੰਦੀ ਹਾਂ, ਸਾਰੇ ਹੀ ਵਧਾਈ ਦੇ ਪਾਤਰ ਹਨ। ਸਾਡੇ ਵੱਲੋਂ ਅੱਜ 1000 ਬੂਟਾ ਵਿਤਰਿਤ ਕੀਤਾ ਜਾ ਰਿਹਾ ਹੈ ਅਤੇ ਸ਼ਾਮ ਨੂੰ ਬਹੁਤ ਹੀ ਧੂਮਧਾਮ ਨਾਲ ਜਿਹੜਾ ਇਹ ਦਿਹਾੜਾ ਮਨਾਇਆ ਜਾਵੇਗਾ।
Jagbani ਟੀਵੀ ਲਈ ਬਰਨਾਲਾ ਤੋਂ ਵਨੀਤ ਸ਼ਰਮਾ ਦੀ ਰਿਪੋਰਟ।